ਮਤਾ, ਪ੍ਰਧਾਨ ਰਹਿੰਦਿਆਂ ਵਿੱਤੀ ਗੜਬੜੀਆਂ ਦੇ ਇਲਜ਼ਾਮਾਂ 'ਚ ਕੀਤੀ ਕਾਰਵਾਈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮੁੜ ਹੋਈ ਦਸਤਾਰਬੰਦੀ। ਕੇਸਗੜ੍ਹ ਸਾਹਿਬ 'ਚ ਨਿਹੰਗ ਜਥੇਬੰਦੀਆਂ ਤੇ ਸਿੱਖ ਸੰਪਰਦਾਵਾਂ ਨੇ ਭੇਟ ਕੀਤੀਆਂ ਦਸਤਾਰਾਂ, ਪਰ ਹਰਨਾਮ ਸਿੰਘ ਖਾਲਸਾ ਨੇ ਸਮਾਗਮ ਤੋਂ ਬਣਾਈ ਦੂਰੀ। ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਦਾ ਵੱਡਾ ਬਿਆਨ, ਬੋਲੇ ਸ਼ਤਾਬਦੀ ਤੋਂ ਪਹਿਲਾਂ ਨਿਯੁਕਤ ਕੀਤਾ ਜਾਵੇ ਸ੍ਰੀ ਅਕਾਲ ਤਖਤ ਸਾਹਿਬ ਦਾ ਪੱਕਾ ਜਥੇਦਾਰ, ਠੋਸ ਫੈਸਲੇ ਲੈਣ ਲਈ ਪੱਕੀ ਨਿਯੁਕਤੀ ਜ਼ਰੂਰੀ। ਦਸਤਾਰਬੰਦੀ ਸਮਾਗਮ 'ਚ ਜਥੇਦਾਰ ਗੜਗੱਜ ਨੇ ਨਸ਼ੇ ਦੇ ਮੁੱਦੇ ਤੇ ਜਤਾਈ ਚਿੰਤਾ, ਬੋਲੇ ਮਾਨਸਾ 'ਚ ਚਿੱਟੇ ਦੇ ਆਦੀ ਮਾਂ-ਬਾਪ ਨੇ ਆਪਣਾ ਹੀ ਬੱਚਾ ਵੇਚਿਆ, ਇਹ ਨਹੀਂ ਹੋ ਸਕਦਾ ਸਾਡਾ ਪੰਜਾਬ। ਸਾਡੀਆਂ ਮਾਵਾਂ ਨੇ ਧਰਮ ਲਈ ਬੱਚਿਆਂ ਦੇ ਟੁਕੜੇ ਕਰਵਾ ਕੇ ਪਵਾ ਲਈ ਸੀ ਝੋਲੀ। ਸੁਲਤਾਨਪੁਰ ਲੋਧੀ 'ਚ ਇੱਕ ਪਰਿਵਾਰ ਨੇ ਪੁਲਿਸ ਤੇ ਲਾਏ ਇਲਜ਼ਾਮ, ਕਿਹਾ ਪੁਲਿਸ ਹਿਰਾਸਤ 'ਚ ਹੋਈ ਨੌਜਵਾਨ ਦੀ ਮੌਤ, ਇਨਸਾਫ ਦੀ ਮੰਗ ਨੂੰ ਲੈ ਕੇ ਕੀਤਾ ਪ੍ਰਦਰਸ਼ਨ। ਫ਼ਰੀਦਕੋਟ ਦੇ ਪਿੰਡ ਬਰਗਾੜੀ 'ਚ ਵਿਆਹ ਤੋਂ ਪਹਿਲਾਂ ਕੁੜੀ ਦੀ ਮੌਤ, ਡੋਲੀ ਵਾਲੇ ਸੂਟ 'ਚ ਉੱਠੀ ਪੂਜਾ ਦੀ ਅਰਥੀ, ਜਾਗੋ ਵਾਲੀ ਰਾਤ ਖੁਸ਼ੀ ਮਨਾਉਣ ਤੋਂ ਬਾਅਦ ਪਿਆ ਦਿਲ ਦਾ ਦੌਰਾ। ਤੀਜੇ ਵਨਡੇ ਮੈਚ 'ਚ ਭਾਰਤ ਦੀ ਆਸਟ੍ਰੇਲੀਆ ਖਿਲਾਫ ਸ਼ਾਨਦਾਰ ਜਿੱਤ, ਆਸਟ੍ਰੇਲੀਆ ਨੂੰ ਨੌ ਵਿਕਟਾਂ ਨਾਲ ਹਰਾਇਆ। ਰੋਹਿਤ ਸ਼ਰਮਾ ਨੇ ਜੜਿਆ ਸ਼ਾਨਦਾਰ ਸੈਂਕੜਾ, ਕੋਹਲੀ ਨੇ ਵੀ ਬਣਾਈ ਪੰਜਾਹ।
इस न्यूज हेडलाइंस के प्रायोजक ਮੈਕ ਲਾਈਫ ਮਿਲਕ, ਇੱਕ ਵੱਖਰਾ ਸਵਾਦ।
News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਇੱਕ ਦੁਖਦਾਈ ਖਬਰ ਆ ਰਹੀ ਹੈ ਫ਼ਰੀਦਕੋਟ ਤੋਂ, ਜਿੱਥੇ ਪਿੰਡ ਦਰਗਾ ਬਰਗਾੜੀ ਦੇ ਵਿੱਚ ਇੱਕ ਦਰਦਨਾਕ ਘਟਨਾ ਵਾਪਰੀ ਹੈ। ਦਰਅਸਲ ਇੱਕ ਕੁੜੀ ਦਾ ਵਿਆਹ ਸੀ ਤੇ ਵਿਆਹ ਤੋਂ ਪਹਿਲਾਂ ਹੀ ਇਸ ਲੜਕੀ ਦੀ ਮੌਤ ਹੋ ਗਈ। ਦਿਲ ਦਾ ਦੌਰਾ ਪੈਣ ਕਾਰਨ ਇਸ ਲੜਕੀ ਦੀ ਜਾਨ ਗਈ ਹੈ। ਤਾਂ ਵਿਆਹ ਵਾਲੇ ਘਰ ਤੋਂ ਡੋਲੀ ਦੀ ਥਾਂ ਤੇ ਅਰਥੀ ਉੱਠੀ ਹੈ। ਫ਼ਰੀਦਕੋਟ ਦੇ ਪਿੰਡ ਬਰਗਾੜੀ ਦੇ ਵਿੱਚ ਇਹ ਦਰਦਨਾਕ ਘਟਨਾ ਵਾਪਰੀ ਹੈ। ਵਿਆਹ ਤੋਂ ਇੱਕ ਦਿਨ ਪਹਿਲਾਂ ਕੁੜੀ ਦੀ ਮੌਤ ਹੋ ਗਈ ਹੈ। ਦਿਲ ਦਾ ਦੌਰਾ ਪੈਣ ਕਾਰਨ ਲੜਕੀ ਦੀ ਜਾਨ ਗਈ ਹੈ। ਲੜਕੀ ਦਾ ਨਾਮ ਪੂਜਾ ਸੀ। ਦੱਸਿਆ ਜਾ ਰਿਹਾ ਹੈ ਕਿ ਜਾਗੋ ਵਾਲੀ ਰਾਤ ਪੂਜਾ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਡੋਲੀ ਵਾਲੇ ਸੂਟ ਦੇ ਵਿੱਚ ਹੀ ਹੁਣ ਪੂਜਾ ਦੀ ਅਰਥੀ ਉੱਠੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਜਿੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ ਉੱਥੇ ਹੁਣ ਮਾਤਮ ਹੈ, ਸੋਗ ਦੀ ਲਹਿਰ ਹੈ, ਸੱਥਰ ਵਿਛ ਗਏ ਨੇ। ਤਾਂ ਫ਼ਰੀਦਕੋਟ ਦਾ ਪਿੰਡ ਬਰਗਾੜੀ ਹੈ ਅਤੇ ਜਿੱਥੇ ਇੱਕ ਘਰ ਦੇ ਵਿੱਚ ਇੱਕ ਵਿਆਹ ਰੱਖਿਆ ਹੋਇਆ ਸੀ, ਪੂਜਾ ਦਾ ਵਿਆਹ ਸੀ, ਪੂਜਾ ਨਾਂ ਦੀ ਲੜਕੀ ਹੈ ਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਜਦੋਂ ਜਾਗੋ ਸੀ ਉਸ ਤੋਂ ਬਾਅਦ ਦਿਲ ਦਾ ਦੌਰਾ ਪੈ ਗਿਆ। ਵੀਡੀਓਜ਼ ਵੀ ਸਾਹਮਣੇ ਆਈਆਂ ਨੇ ਜਿੱਥੇ ਨੱਚ ਕੇ ਆਪਣੇ ਵਿਆਹ ਦੀ ਖੁਸ਼ੀ ਮਨਾਈ ਜਾ ਰਹੀ ਹੈ, ਪਰ ਇਸ ਤੋਂ ਪਹਿਲਾਂ ਕਿ ਉਸ ਲੜਕੀ ਦੀ ਡੋਲੀ ਉੱਠਦੀ ਉਸ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ ਤੇ ਜਿਸ ਘਰ ਦੇ ਵਿੱਚ ਖੁਸ਼ੀਆਂ ਸੀ ਉੱਥੇ ਹੁਣ ਮਾਤਮ ਹੈ, ਸੋਗ ਦੀ ਲਹਿਰ ਹੈ, ਸੱਥਰ ਵਿਛ ਗਏ ਨੇ, ਪਰਿਵਾਰ ਵਿਰਲਾਪ ਕਰ ਰਿਹਾ।
ਵਰਤ ਗਈ, ਕੀ ਕਹਿ ਸਕਦੇ ਹੋ? ਦੋ ਘਰ ਟੁੱਟ ਗਏ, ਜਵਾਕਾਂ ਦੀ ਜ਼ਿੰਦਗੀ ਦੇ ਰਾਹ ਦੇ ਰੋੜੇ ਬਣ ਗਏ ਉਹਨਾਂ ਦੀ, ਜਵਾਕ ਦੀ ਜ਼ਿੰਦਗੀ ਟੁੱਟ ਗਈ, ਲੜਕੀ ਚਲੀ ਗਈ। ਹੁਣ ਕੀ ਕਹਿ ਕੀ ਸਕਦਾ? ਵਿਆਹ ਦੇ ਦਿਨ ਧਰੇ ਸੀ ਵਧੀਆ, ਚਾਡਾ ਚਾਵਾਂ ਲਾਡਾਂ ਨਾਲ ਉਹਨਾਂ ਨੇ ਆਉਣਾ ਸੀ, ਚਾਵਾਂ ਲਾਡਾਂ ਨਾਲ ਅਸੀਂ ਤੋਰਨੀ ਸੀ। ਹੋ ਸਕਦਾ ਉਹਦਾ ਨਸੀਬ ਹੀ ਉਹੋ ਜਿਹੇ ਲਿਖੇ ਸੀ, ਜਿਹੜਾ ਮੇਰੇ ਘਰੇ ਲਾਂਭਾ ਮੈਨੂੰ ਹੀ ਮਿਲ ਗਿਆ। ਹੋ ਸਕਦਾ ਕੱਲ੍ਹ ਨੂੰ ਰੱਬ ਨਾ ਕਰਦਾ ਇਹਨਾਂ ਦੇ ਬਣ ਸਕਦਾ ਸੀਗਾ। ਹੂੰ ਇਹੋ ਜਿਹਾ ਮਾਲਕ ਕਿਸੇ ਵੈਰੀ ਦੁਸ਼ਮਣ ਨਾਲ ਨਾ ਕਰੇ। ਹੋਊਗੀ ਬਾਰਾਂ ਇੱਕ ਦੇ ਸੰਨ ਸੰਨ ਕਿ ਬਾਰਾਂ ਇੱਕ ਵਜੇ ਨਾ ਇੱਕ ਆਮ ਹੀ ਡੀਜੇ ਚੱਲਦੇ ਆ। ਉਹ ਤੋਂ ਬਾਅਦ ਵਧੀਆ ਰੋਟੀ ਪਾਣੀ ਖਾਧਾ, ਸਾਰਾ ਆਪਦਾ ਮਹਿੰਦੀ ਮੁੰਦੀ ਦਾ ਸਾਰਾ ਜੁਗਾੜ ਕੀਤਾ ਉਹਨੇ। ਆਵੇ ਸਾਰਾ ਕੁਝ ਚੱਲੀ ਜਾਂਦਾ ਸੀਗਾ।
ਜੀ ਜੀ ਕੋਈ
ਮੈਨੂੰ ਸਾਰੇ ਪਰਿਵਾਰ ਨੂੰ ਨਚਾਇਆ, ਅੰਦਰ ਬਹਿ ਗਈ, ਆਂਦੀ ਪਾਣੀ ਲਿਆ ਦਿਓ ਬਸ। ਵਾਲੇ ਬੰਦੇ ਸੀ, ਇਹ ਤਾਂ ਮਾਲਕ ਨੇ ਸਾਡੇ 'ਚ ਵਿਛੋੜਾ ਪਾਤਾ।
ਅੱਛਾ।
ਬਹੁਤ ਵਧੀਆ ਬੰਦੇ ਸੀ, ਮਿਲਣ ਵਰਤਣ ਵਾਲੇ।
ਤੇ ਉਧਰ ਚੰਡੀਗੜ੍ਹ ਦੇ ਮੌਲੀ ਜਗਰਾਂ ਦੇ ਵਿੱਚ ਹੰਗਾਮਾ ਹੋਇਆ ਹੈ। ਬਦਮਾਸ਼ਾਂ ਨੇ ਇੱਕ ਥਾਰ ਤੇ ਪੱਥਰ ਮਾਰੇ ਨੇ। ਜਿਮ ਸੰਚਾਲਕ ਦੀ ਥਾਰ ਤੇ ਤਾਬੜਤੋੜ ਪੱਥਰ ਮਾਰੇ ਗਏ ਨੇ। ਇਸ ਤੋਂ ਬਾਅਦ ਥਾਰ ਦੇ ਸ਼ੀਸ਼ੇ ਟੁੱਟੇ ਨੇ, ਥਾਰ ਦਾ ਨੁਕਸਾਨ ਹੋਇਆ ਹੈ ਤੇ ਸੀਸੀਟੀਵੀ ਦੇ ਵਿੱਚ ਇਹ ਤਿੰਨੋਂ ਬਦਮਾਸ਼ ਕੈਦ ਹੋਏ ਨੇ। ਥਾਰ ਮਾਲਕ ਨੇ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ। ਹਾਲਾਂਕਿ ਜਿਮ ਸੰਚਾਲਕ ਸੋਨੂ ਦਾ ਕਹਿਣਾ ਹੈ ਕਿ ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ, ਪਰ ਤਸਵੀਰਾਂ ਦੇਖੋ ਕਿ ਕਿਵੇਂ ਥਾਰ ਤੇ ਪੱਥਰ ਮਾਰੇ ਜਾ ਰਹੇ ਨੇ, ਥਾਰ ਦੇ ਸ਼ੀਸ਼ੇ ਭੰਨੇ ਜਾ ਰਹੇ ਨੇ ਤੇ ਇਹ ਹਮਲਾ ਕੀਤਾ ਗਿਆ ਹੈ ਇਹਨਾਂ ਬਦਮਾਸ਼ਾਂ ਦੇ ਵੱਲੋਂ। ਜਿਮ ਸੰਚਾਲਕ ਦੀ ਇਹ ਥਾਰ ਹੈ। ਚੰਡੀਗੜ੍ਹ ਦਾ ਮੌਲੀ ਜਗਰਾ ਇਹ ਇਲਾਕਾ ਜਿੱਥੇ ਇਹ ਹੰਗਾਮਾ ਦੇਖਣ ਨੂੰ ਮਿਲਿਆ ਹੈ। ਇਸੇ ਖਬਰ ਤੇ ਮੇਰੇ ਸਹਿਯੋਗੀ ਮਨੋਜ ਰਾਠੀ ਜੁੜੇ ਨੇ। ਮਨੋਜ, ਕੀ ਕੋਈ ਜਾਣਕਾਰੀ, ਕਿਉਂ ਇਹ ਪੱਥਰ ਮਾਰੇ ਜਾ ਰਹੇ ਨੇ, ਕੀ ਕਾਰਨ ਦੱਸਿਆ ਜਾ ਰਿਹਾ ਹੈ?
ਦੇਖੋ ਰਣਵੀਰ, ਇਹ ਪੂਰਾ ਵਾਕਿਆ ਸੀਸੀਟੀਵੀ ਦੇ ਵਿੱਚ ਕੈਦ ਹੋਇਆ ਔਰ ਜਿਹੜਾ ਜਿਮ ਸੰਚਾਲਕ ਹੈ ਸੋਨੂ, ਉਹਨੇ ਜਿਹੜੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਔਰ ਸੀਸੀਟੀਵੀ ਵੀ ਪੁਲਿਸ ਨੂੰ ਦਿੱਤੀ ਹੈ, ਜਿਹਦੇ ਵਿੱਚ ਤਿੰਨ ਜਿਹੜੇ ਬਦਮਾਸ਼ ਨੇ ਉਹ ਤਾੜ ਪੱਥਰ ਜਿਹੜੇ ਹੈਗੇ ਉਹ ਗੱਡੀ 'ਚ ਵਸਾਉਂਦੇ ਨਜ਼ਰ ਆ ਰਹੇ ਨੇ। ਕਾਫੀ ਨੁਕਸਾਨ ਜਿਹੜਾ ਹੈ ਗੱਡੀ ਦਾ ਹੋਇਆ, ਥਾਰ ਗੱਡੀ ਹੈ ਰੈੱਡ ਕਲਰ ਦੀ। ਇਹ ਇਲਾਕਾ ਜਿਹੜਾ ਹੈਗਾ ਚੰਡੀਗੜ੍ਹ ਦਾ ਮੌਲੀ ਜਾਗਰਾ ਹੈ, ਲੇਕਿਨ ਜਿਹੜਾ ਜਿਮ ਸੰਚਾਲਕ ਹੈ ਉਹਦੇ ਦੋ ਜਿਮ ਹੈ ਚੰਡੀਗੜ੍ਹ ਦੇ ਵਿੱਚ ਔਰ ਉਹਦਾ ਕਹਿਣਾ ਹੈ ਕਿ ਮੇਰੀ ਕਿਸੇ ਤਰ੍ਹਾਂ ਦੀ ਕੋਈ ਰੰਜਿਸ਼ ਨਹੀਂ ਹੈ। ਹਾਲਾਂਕਿ ਜਿਹੜੇ ਤਿੰਨ ਬਦਮਾਸ਼ ਆਏ ਸੀ ਉਹ ਪੂਰੇ ਪਲਾਨ ਤਰੀਕੇ ਦੇ ਨਾਲ ਆਪਣੇ ਫੇਸ ਨੂੰ ਕਵਰ ਕਰਕੇ, ਲੇਕਿਨ ਇੱਕ ਜਿਹੜਾ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਇੱਕ ਦੀ ਥੋੜੀ ਜਿਹੀ ਸ਼ਕਲ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਹਾਲਾਂਕਿ ਹੁਣ ਉਹਦੀ ਪਹਿਚਾਣ ਕੀਤੀ ਜਾ ਰਹੀ ਹੈ ਔਰ ਪੁਲਿਸ ਦਾ ਕਹਿਣਾ ਹੈ ਕਿ ਜਲਦੀ ਦੇ ਵਿੱਚ ਕਾਰਵਾਈ ਕਰਨ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਏਗਾ। ਲੇਕਿਨ ਤੁਸੀਂ ਦੇਖੋ ਕਿ ਕਿਸੇ ਤਰ੍ਹਾਂ ਦਾ ਕੋਈ ਖੌਫ ਨਹੀਂ, ਬੜੇ ਹੀ ਬੇਖੌਫ ਤਰੀਕੇ ਦੇ ਨਾਲ ਉਹ ਆ ਕੇ ਗੱਡੀ ਨੂੰ ਨਿਸ਼ਾਨਾ ਬਣਾਉਂਦੇ ਹੈ ਔਰ ਭੰਨਤੋੜ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ।
ਜੀ
ਹਾਲਾਂਕਿ ਹੁਣ ਇਹ ਜਿਹੜੇ ਮਾਲਿਕ ਨੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਦੋ ਹਜ਼ਾਰ ਗਿਆਰਾਂ ਤੋਂ ਮੈਂ ਜਿਮ ਚਲਾਉਂਦਾ, ਲੇਕਿਨ ਕਿਸੇ ਵੀ ਤਰ੍ਹਾਂ ਦੀ ਮੇਰੀ ਕੋਈ ਕਿਸੇ ਨਾਲ ਰੰਜਿਸ਼ ਨਹੀਂ ਹੈ ਔਰ ਇਹ ਜਿਹੜੇ ਮੁੰਡੇ ਨੇ ਮੈਂ ਇਹਨਾਂ ਨੂੰ ਨਹੀਂ ਜਾਣਦਾ, ਆਖਿਰ ਇਹਨਾਂ ਨੇ ਕਿਉਂ ਕੀਤਾ ਇਸ ਤਰ੍ਹਾਂ ਦੀ ਜਿਹੜੀ ਜਿਹੜੀ ਗੱਡੀ ਦੀ ਭੰਨਤੋੜ ਕੀਤੀ ਹੈ, ਉਹਨਾਂ ਦੀ ਮਨਸ਼ਾ ਕੀ ਸੀ।
ਠੀਕ ਹੈ,
ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਲੇਕਿਨ ਅਜੇ ਤੱਕ ਕੋਈ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਨਹੀਂ ਹੋਈ ਹੈ। ਰਣਵੀਰ।
ਬਹੁਤ ਸ਼ੁਕਰੀਆ ਮਨੋਜ ਇਸ ਪੂਰੀ ਅਪਡੇਟ ਦੇ ਲਈ। ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਚੰਡੀਗੜ੍ਹ ਦੇ ਮੌਲੀ ਜਾਗਰਾਂ ਦੇ ਵਿੱਚ ਹੰਗਾਮਾ ਹੋਇਆ। ਬਦਮਾਸ਼ਾਂ ਨੇ ਇੱਕ ਥਾਰ ਤੇ ਪੱਥਰ ਮਾਰੇ ਨੇ। ਜਿਮ ਸੰਚਾਲਕ ਦੀ ਇਹ ਥਾਰ, ਜਿਸ ਤੇ ਤਾਬੜਤੋੜ ਪੱਥਰ ਮਾਰ ਕੇ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ ਗਏ ਨੇ। ਹਾਲਾਂਕਿ ਥਾਰ ਮਾਲਕ ਦਾ ਕਹਿਣਾ ਹੈ ਕਿ ਉਸ ਦਾ ਕਿਸੇ ਨਾਲ ਕੋਈ ਪੁਰਾਣਾ ਵੈਰ ਵਿਰੋਧ ਨਹੀਂ ਹੈ, ਕੋਈ ਰੰਜਿਸ਼ ਨਹੀਂ ਹੈ। ਦੂਜੇ ਪਾਸੇ ਪੁਲਿਸ ਕੋਲ ਸ਼ਿਕਾਇਤ ਪਹੁੰਚੀ ਹੈ, ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹਨਾਂ ਬਦਮਾਸ਼ਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੁਣ ਗੱਲ ਕ੍ਰਿਕਟ ਦੀ। ਆਸਟ੍ਰੇਲੀਆ ਖਿਲਾਫ ਭਾਰਤ ਵਨਡੇ ਮੈਚ ਜਿੱਤ ਕੇ ਆਏ ਤੇ ਤੀਜੇ ਇੱਕ ਰੋਜ਼ਾ ਮੈਚ ਦੇ ਵਿੱਚ ਟੀਮ ਇੰਡੀਆ ਨੇ ਇਹ ਸ਼ਾਨਦਾਰ ਜਿੱਤ ਦਰਜ ਕੀਤੀ ਹੈ। ਭਾਰਤ ਨੇ ਨੌਂ ਵਿਕਟਾਂ ਦੇ ਨਾਲ ਆਸਟ੍ਰੇਲੀਆ ਨੂੰ ਹਰਾ ਦਿੱਤਾ ਹੈ। ਭਾਰਤ ਨੇ ਦੋ ਸੌ ਛੱਤੀ ਦੌੜਾਂ ਦਾ ਟੀਚਾ ਸਰ ਕੀਤਾ ਇੱਕ ਵਿਕਟ ਦੇ ਨੁਕਸਾਨ ਤੇ, ਦੋ ਸੌ ਸੈਂਤੀ ਦੌੜਾਂ ਬਣਾਈਆਂ। ਰੋਹਿਤ ਸ਼ਰਮਾ ਨੇ ਅਜੇਤੂ ਪਾਰੀ ਖੇਡਦਿਆਂ ਇੱਕ ਸੌ ਇੱਕੀ ਦੌੜਾਂ ਬਣਾਈਆਂ ਨੇ, ਜਦਕਿ ਵਿਰਾਟ ਕੋਹਲੀ ਨਾਟ ਆਊਟ ਰਹੇ ਨੇ, ਚੁਹੱਤਰ ਰਨ ਉਹਨਾਂ ਦੇ ਵੱਲੋਂ ਬਣਾਏ ਗਏ ਨੇ। ਤੇ ਹਾਲਾਂਕਿ ਆਸਟ੍ਰੇਲੀਆ ਸੀਰੀਜ਼ ਜਿੱਤਣ ਦੇ ਵਿੱਚ ਕਾਮਯਾਬ ਰਿਹਾ, ਦੋ ਇੱਕ ਦੇ ਨਾਲ ਇੱਕ ਰੋਜ਼ਾ ਸੀਰੀਜ਼ ਜਿੱਤ ਚੁੱਕਿਆ ਆਸਟ੍ਰੇਲੀਆ, ਪਰ ਵਿਰਾਟ ਕੋਹਲੀ ਨੇ ਇਸ ਦੇ ਨਾਲ ਇਤਿਹਾਸ ਰਚ ਦਿੱਤਾ ਹੈ। ਵਨਡੇ ਦੇ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਦੂਜੇ ਬੈਟਸਮੈਨ ਬਣ ਗਏ ਨੇ ਵਿਰਾਟ ਕੋਹਲੀ। ਅਠਾਰਾਂ ਹਜ਼ਾਰ ਤੋਂ ਵੱਧ ਦੌੜਾਂ ਬਣਾ ਕੇ ਪਹਿਲੇ ਨੰਬਰ ਤੇ ਸਚਿਨ ਤੇਂਦੁਲਕਰ ਨੇ ਤੇ ਦੂਜੇ ਨੰਬਰ ਤੇ ਹੁਣ ਵਿਰਾਟ ਕੋਹਲੀ ਆ ਗਏ ਨੇ। ਹਾਲਾਂਕਿ ਜੇਕਰ ਸੀਰੀਜ਼ ਦੀ ਗੱਲ ਕੀਤੀ ਜਾਵੇ ਤਾਂ ਆਸਟ੍ਰੇਲੀਆ ਜੇਤੂ ਰਿਹਾ ਦੋ ਇੱਕ ਦੇ ਨਾਲ, ਪਰ ਤੀਜਾ ਵਨਡੇ ਭਾਰਤ ਨੇ ਸ਼ਾਨਦਾਰ ਜਿੱਤ ਦਰਜ ਕੀਤੀ ਹੈ। ਰੋਹਿਤ ਦੀ ਸੈਂਚੁਰੀ ਤੇ ਕੋਹਲੀ ਦਾ ਰਿਕਾਰਡ ਜਿਸ ਦੇ ਨਾਲ ਭਾਰਤ ਜਿੱਤਿਆ ਹੈ ਅਤੇ ਇਸ ਮੈਚ ਦੇ ਵਿੱਚ ਸ਼ਾਨਦਾਰ ਪਾਰੀ ਖੇਡੀ ਗਈ ਹੈ। ਹਾਲਾਂਕਿ ਪਿਛਲੇ ਮੈਚਾਂ ਦੇ ਵਿੱਚ ਵਿਰਾਟ ਕੋਹਲੀ ਆਊਟ ਹੋ ਗਏ ਸੀ, ਜ਼ੀਰੋ ਤੇ ਆਊਟ ਹੋ ਗਏ ਸੀ, ਪਰ ਇਸ ਦੇ ਵਿੱਚ ਉਹਨਾਂ ਨੇ ਚੁਰੰਜਾ ਰਨ ਬਣਾਏ ਨੇ ਤੇ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਰਨ ਬਣਾਉਣ ਵਾਲੇ ਦੂਜੇ ਬੱਲੇਬਾਜ਼ ਬਣ ਗਏ ਨੇ। ਇਸੇ ਖਬਰ ਤੇ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਨੇ। ਉਮੇਸ਼, ਜਿਸ ਢੰਗ ਦੇ ਨਾਲ ਸੀਰੀਜ਼ ਭਾਵੇਂ ਆਸਟ੍ਰੇਲੀਆ ਜਿੱਤ ਗਿਆ ਏ, ਪਰ ਰਿਕਾਰਡ ਵਿਰਾਟ ਕੋਹਲੀ ਦੇ ਨਾਮ ਰਿਹਾ ਤੇ ਸ਼ਾਨਦਾਰ ਜਿੱਤ ਅੱਜ ਭਾਰਤ ਦੇ ਵੱਲੋਂ ਤੀਜੇ ਵਨਡੇ ਦੇ ਵਿੱਚ ਦਰਜ ਕਰ ਲਈ ਗਈ ਹੈ।
ਬਿਲਕੁਲ, ਦੇਖੋ ਇਹ ਵੀ ਸੰਯੋਗ ਹੈ ਕਿ ਰੋਹਿਤ ਤੇ ਵਿਰਾਟ ਨੂੰ ਲੈ ਕੇ ਬੜੇ ਸ਼ਸ਼ੋਪੰਜ ਸੀਗੇ, ਸ਼ੰਕੇ ਜਤਾਏ ਜਾਂਦੇ ਸੀਗੇ ਕਿ ਦੋ ਮੈਚਾਂ 'ਚ ਜਿਹਨਾਂ ਦੀ ਪਰਫਾਰਮੈਂਸ ਰਹੀ, ਕੋਹਲੀ ਤਾਂ ਜ਼ੀਰੋ ਤੇ ਵੀ ਆਊਟ ਹੋਏ ਔਰ ਐਡੀਲੇਡ ਵਿੱਚ ਹੋਏ ਜਿੱਥੇ ਉਹਨਾਂ ਨੇ ਸਭ ਤੋਂ ਜ਼ਿਆਦਾ ਸੈਂਚੁਰੀਆਂ ਕੱਢੀਆਂ ਨੇ।
ਜੀ ਜੀ ਜੀ
ਦੂਜਾ ਗੱਲ ਹੈ ਕਿ ਸੈਕਿੰਡ ਹਾਈਐਸਟ ਉਹਨਾਂ ਨੇ ਰਨ ਬਣਾਏ ਨੇ। ਅੱਜ ਜਿੱਤ ਵੀ ਹਾਸਿਲ ਹੋਈ ਹੈ ਔਰ ਰਿਕਾਰਡ ਵੀ ਹਾਸਿਲ ਹੋਇਆ, ਤਾਂ ਇਹ ਦੋਨੋਂ ਚੀਜ਼ਾਂ ਚੰਗੀਆਂ ਨੇ ਔਰ ਫਾਰਮ ਵਿੱਚ ਵੀ ਵਾਪਸ ਆਏ ਨੇ ਦੋਨੋਂ।
ਜੀ
ਹਾਲਾਂਕਿ ਪਿਛਲੇ ਮੈਚ ਰੋਹਿਤ ਚੰਗੇ ਚੱਲੇ ਸੀਗੇ, ਲੇਕਿਨ ਇਸ ਮੈਚ ਵਿੱਚ ਵਿਰਾਟ ਦਾ ਵੀ ਫਾਰਮ ਚ ਆਉਣਾ, ਰਿਕਾਰਡ ਬਣਾਉਣਾ ਤੇ ਜਿੱਤ, ਇਹ ਜੇ ਤਿੰਨੋਂ ਚੀਜ਼ਾਂ ਦੇਖੀ ਜਾਵੇ ਤਾਂ ਇੰਡੀਅਨ ਕ੍ਰਿਕਟ ਲਈ ਇੱਕ ਚੰਗਾ ਸੰਕੇਤ ਹੈ, ਕਿਉਂਕਿ ਇਹ ਦੋਨੋਂ ਉਹ ਪਲੇਅਰ ਨੇ ਜਿਨ੍ਹਾਂ ਪਿਛਲੇ ਪੰਦਰਾਂ ਸਾਲ ਭਾਰਤੀ ਕ੍ਰਿਕਟ ਨੂੰ ਆਪਣੀ ਸੇਵਾਵਾਂ ਦਿੱਤੀਆਂ, ਰਿਕਾਰਡਸ ਬਣਾਏ ਨੇ, ਖਾਸ ਕਰਕੇ ਵਿਰਾਟ ਕੋਹਲੀ ਦਾ ਜ਼ਿਕਰ ਕੀਤਾ ਜਾਵੇ।
ਜੀ
ਤੇ ਹੁਣ ਕਿਉਂਕਿ ਦੇਖੋ ਸੀਰੀਜ਼ ਬੇਸ਼ੱਕ ਹਾਰ ਚੁੱਕੇ ਹਾਂ, ਲੇਕਿਨ ਅੱਗੇ ਟੀ ਟਵੰਟੀ ਹੈ, ਹਾਲਾਂਕਿ ਟੀ ਟਵੰਟੀ ਦੋਨੋਂ ਨਹੀਂ, ਬਟ ਇੱਕ ਮਾਹੌਲ ਮਿਲਦਾ, ਇੱਕ ਜੇ ਜਿੱਤ ਦੇ ਨਾਲ ਕੋਈ ਚੀਜ਼ ਸਮਾਪਤ ਕੀਤੀ ਜਾਵੇ ਤਾਂ ਅੱਗੇ ਵੀ ਇੱਕ ਟੀਮ ਨੂੰ ਹੌਸਲਾ ਮਿਲਦਾ ਹੈ। ਤਾਂ ਇੱਕ ਚੰਗਾ ਅੱਜ ਕਹਿ ਸਕਦੇ ਹਾਂ ਕਿ ਬੇਸ਼ੱਕ ਸੀਰੀਜ਼ ਗਵਾਈ ਹੈ, ਲੇਕਿਨ ਇਸ ਜਿੱਤ ਨੇ ਰਿਕਾਰਡ ਵੀ ਦਿੱਤਾ ਹੈ ਔਰ ਫਾਰਮ ਵਾਪਸੀ ਵੀ ਕਰਾਈ ਹੈ।
ਜੀ ਬਿਲਕੁਲ ਉਮੇਸ਼, ਜਿਸ ਤਰ੍ਹਾਂ ਚਰਚਾਵਾਂ ਚੱਲ ਰਹੀ ਚੱਲ ਰਹੀਆਂ ਸੀਗੀਆਂ ਕਿ ਸ਼ਾਇਦ ਵਿਰਾਟ ਕੋਹਲੀ ਹੁਣ ਸੰਨਿਆਸ ਵੱਲ ਵਧ ਰਹੇ ਨੇ, ਸੰਨਿਆਸ ਲੈ ਸਕਦੇ ਨੇ, ਤਾਂ ਕਿਤੇ ਨਾ ਕਿਤੇ ਇਸ ਨੂੰ ਵੀ ਵਿਰਾਮ ਲੱਗਿਆ ਹੈ, ਜਿਸ ਤਰ੍ਹਾਂ ਦੀ ਅੱਜ ਉਹਨਾਂ ਦੀ ਪਰਫਾਰਮੈਂਸ ਰਹੀ ਹੈ ਰੋਹਿਤ ਦੀ ਵੀ।
ਦੇਖੋ, ਵੈਸੇ ਤਾਂ ਇਹ ਸੰਨਿਆਸ ਲੈਣਾ ਨਾ ਲੈਣਾ ਪਲੇਅਰ ਦਾ ਇੱਕ ਆਪਣਾ ਇੰਡੀਵਿਜੂਅਲ ਡਿਸੀਜਨ ਹੁੰਦਾ। ਬਾਕੀ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਇਹ ਚਰਚਾਵਾਂ ਵਿਰਾਮ ਫਿਲਹਾਲ ਤਾਂ ਵਿਰਾਟ ਨੇ ਲਾਤੀਆਂ ਨੇ, ਕਿਉਂਕਿ ਦੇਖੋ ਇਹ ਸਿਰਫ ਤਿੰਨ ਵਨਡੇ ਮੈਚਾਂ ਦੀ ਸੀਰੀਜ਼ ਸੀਗੀ ਔਰ ਇੱਕਦਮ ਕੋਈ ਇਹ ਲਿਖਵਾ ਕੇ ਨਹੀਂ ਲਾ ਸਕਦਾ ਕਿ ਹਰ ਮੈਚ ਕੋਈ ਪਲੇਅਰ ਚੱਲੇਗਾ ਹੀ ਚੱਲੇਗਾ।
ਜੀ
ਬੇਸ਼ੱਕ ਦੋ ਮੈਚ ਖਰਾਬ ਗਏ, ਲੇਕਿਨ ਤੀਜੇ ਮੈਚ ਦੇ ਹਿਸਾਬ ਨਾਲ ਫਾਰਮ ਵਾਪਸੀ, ਇਹੀ ਵੱਡੇ ਪਲੇਅਰ ਦੀ ਨਿਸ਼ਾਨੀ ਹੁੰਦੀ ਹੈ। ਔਰ ਅਚਾਨਕ ਕਈ ਵਾਰ ਪਲੇਅਰ ਡਿਸਾਈਡ ਵੀ ਕਰ ਲੈਂਦੇ ਨੇ ਰਣਬੀਰ ਕੇ ਸੰਨਿਆਸ ਲੈਣਾ ਜਾਂ ਨਹੀਂ ਲੈਣਾ, ਲੇਕਿਨ ਮੈਨੂੰ ਲੱਗਦਾ ਕਿ ਇਹ ਤਿੰਨ ਵਨਡੇ ਮੈਚਾਂ ਲਈ ਸਿਰਫ ਉਹ ਵਾਪਸ ਨਹੀਂ ਆਏ ਹੋਣੇ, ਕਿਉਂਕਿ ਵਰਲਡ ਕੱਪ ਵੀ ਅੱਗੇ ਹੈਗਾ ਔਰ ਲੰਬਾ ਇੱਕ ਹਲੇ ਪ੍ਰੋਸੈਸ ਦੇਖ ਰਹੇ ਨੇ।
ਜੀ ਹੂੰ
ਤਾਂ ਬਿਲਕੁਲ ਸਹੀ ਗੱਲ ਹੈ ਕਿ ਫਿਲਹਾਲ ਚਰਚਾ ਨੂੰ ਉਹਨਾਂ ਨੇ ਜ਼ਰੂਰ ਆਪਣਾ ਇੱਕ ਵਿਰਾਮ ਦਿੱਤਾ ਹੈ।
ਜੀ ਠੀਕ ਹੈ ਉਮੇਸ਼, ਬਹੁਤ ਸ਼ੁਕਰੀਆ। ਤਾਂ ਵਨਡੇ ਦੇ ਵਿੱਚ ਅੱਜ ਜਿੱਤ ਪ੍ਰਾਪਤ ਕੀਤੀ ਆ ਭਾਰਤ ਨੇ, ਆਸਟ੍ਰੇਲੀਆ ਨੂੰ ਹਰਾਇਆ, ਇਹ ਸ਼ਾਨਦਾਰ ਜਿੱਤ ਇਸ ਨੂੰ ਕਿਹਾ ਜਾ ਸਕਦਾ ਹੈ। ਤੀਜਾ ਵਨਡੇ ਸੀ, ਹਾਲਾਂਕਿ ਪਹਿਲੇ ਦੋ ਵਨਡੇ ਆਸਟ੍ਰੇਲੀਆ ਜਿੱਤਿਆ, ਤੀਜਾ ਵਨਡੇ ਭਾਰਤ ਜਿੱਤ ਗਿਆ। ਦੋ ਇੱਕ ਦੇ ਨਾਲ ਆਸਟ੍ਰੇਲੀਆ ਨੇ ਸੀਰੀਜ਼ ਜਿੱਤੀ ਹੈ, ਪਰ ਅੱਜ ਭਾਰਤ ਨੇ ਨੌ ਵਿਕਟਾਂ ਦੇ ਨਾਲ ਆਸਟ੍ਰੇਲੀਆ ਨੂੰ ਹਰਾ ਦਿੱਤਾ ਹੈ। ਭਾਰਤ ਨੇ ਦੋ ਸੌ ਛੱਤੀ ਦੌੜਾਂ ਦਾ ਜੋ ਟੀਚਾ ਰੱਖਿਆ ਗਿਆ ਸੀ ਉਸ ਨੂੰ ਇੱਕ ਵਿਕਟ ਦੇ ਨੁਕਸਾਨ ਤੇ ਪੂਰਾ ਕੀਤਾ ਹੈ ਦੋ ਸੌ ਸੈਂਤੀ ਦੌੜਾਂ ਦੇ ਨਾਲ, ਤੇ ਰੋਹਿਤ ਸ਼ਰਮਾ ਨੇ ਇੱਕ ਸੌ ਇੱਕੀ ਦੌੜਾਂ ਬਣਾਈਆਂ, ਜਦਕਿ ਵਿਰਾਟ ਕੋਹਲੀ ਵੀ ਨਾਟ ਆਊਟ ਰਹੇ, ਚੁਹੱਤਰ ਦੌੜਾਂ ਉਹਨਾਂ ਨੇ ਬਣਾਈਆਂ ਤੇ ਦੋ ਇੱਕ ਦੇ ਨਾਲ ਆਸਟ੍ਰੇਲੀਆ ਸੀਰੀਜ਼ ਜਿੱਤਿਆ। ਪਰ ਤੀਜਾ ਵਨਡੇ ਭਾਰਤ ਜਿੱਤ ਚੁੱਕਿਆ ਹੈ ਤੇ ਵਿਰਾਟ ਕੋਹਲੀ ਦੇ ਵੱਲੋਂ ਇਤਿਹਾਸ ਰਚ ਦਿੱਤਾ ਗਿਆ। ਵਨਡੇ ਦੇ ਵਿੱਚ ਸਭ ਤੋਂ ਵੱਧ ਦੌੜਾਂ ਬਣਾਉਣ ਵਾਲੇ ਦੂਜੇ ਬੱਲੇਬਾਜ਼ ਬਣ ਗਏ ਨੇ। ਅਠਾਰਾਂ ਹਜ਼ਾਰ ਚਾਰ ਸੌ ਛੱਬੀ ਤੋਂ ਵੱਧ ਦੌੜਾਂ ਬਣਾ ਕੇ ਪਹਿਲੇ ਨੰਬਰ ਤੇ ਇਸ ਵੇਲੇ ਸਚਿਨ ਤੇਂਦੁਲਕਰ ਨੇ ਤੇ ਦੂਜੇ ਤੇ ਹੁਣ ਵਿਰਾਟ ਕੋਹਲੀ ਆ ਗਏ ਨੇ। ਤੇ ਉਧਰ ਪਠਾਨਕੋਟ ਦੇ ਸਰਹੱਦੀ ਪਿੰਡ ਪਹਾੜੀਪੁਰ ਦੇ ਕਿਸਾਨ ਪਰੇਸ਼ਾਨ ਨੇ। ਕਿਸਾਨਾਂ ਦੇ ਮੁਤਾਬਕ ਹੜ੍ਹਾਂ ਕਾਰਨ ਉਹਨਾਂ ਦੀ ਕਈ ਏਕੜ ਫਸਲ ਬਰਬਾਦ ਹੋ ਚੁੱਕੀ ਹੈ, ਪਰ ਹੁਣ ਤੱਕ ਨਾ ਤਾਂ ਕੋਈ ਅਧਿਕਾਰੀ ਫਸਲਾਂ ਖਰਾਬ ਹੋਣ ਦੀ ਜਾਂਚ ਲਈ ਆਇਆ ਹੈ ਤੇ ਨਾ ਹੀ ਉਹਨਾਂ ਨੂੰ ਇਸ ਖਰਾਬੇ ਦਾ ਕੋਈ ਮੁਆਵਜ਼ਾ ਮਿਲਿਆ ਹੈ। ਤਾਂ ਪਠਾਨਕੋਟ ਦੀਆਂ ਇਹ ਤਸਵੀਰਾਂ ਨੇ ਜਿਨ੍ਹਾਂ ਦਾ ਕਹਿਣਾ ਹੈ ਕਿਸਾਨਾਂ ਦਾ ਕਿ ਅਸੀਂ ਪਰੇਸ਼ਾਨ ਹਾਂ ਕਿਉਂਕਿ ਸਾਡੀ ਕੋਈ ਸਾਰ ਨਹੀਂ ਲੈ ਰਿਹਾ, ਹੜ੍ਹਾਂ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ। ਪਠਾਨਕੋਟ ਦੇ ਸਰਹੱਦੀ ਪਿੰਡ ਨੇ, ਪਿੰਡ ਪਹਾੜੀਪੁਰ ਹੈ, ਜਿੱਥੇ ਦੇ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ।
ਤੇ ਝੋਨੇ ਦੀ ਇੰਨੀ ਫਸਲ ਬਰਬਾਦ ਹੋ ਗਈ ਹੈ ਤੇ ਇਹਨੇ ਸਾਡੇ ਕੋਈ ਪਟਵਾਰੀ ਨਹੀਂ ਆਇਆ, ਕੋਈ ਨਹੀਂ ਆਇਆ। ਗੁਰਦਾਸਪੁਰ ਏਰੀਏ ਚੱਲ ਜਾਓ, ਉੱਥੇ ਖਾਦ ਬੀਜ ਸਭ ਕੁਝ ਦੇ ਰਹੇ ਨੇ, ਉੱਥੇ ਦੇ ਵੀ ਦਿੱਤੇ ਨੇ ਲੋਕਾਂ ਨੂੰ, ਲੇਕਿਨ ਇੱਥੇ ਨਾ ਪਟਵਾਰੀ ਆਇਆ, ਨਾ ਕੋਈ ਆਇਆ, ਗਰਾਊਂਡ ਦੇ ਵਿੱਚ ਕੋਈ ਨਹੀਂ ਆਇਆ।
ਨੁਕਸਾਨ ਕਿੰਨਾ ਕੁ ਹੋਇਆ ਦਾ। ਸਾਡਾ ਤਾਂ ਦਿਲ ਵੀ ਨਹੀਂ ਕਰਦਾ ਝੋਨਾ ਵੱਢਣ ਨੂੰ ਹਨਾ, ਕਿ ਵੱਢਣਾ ਹੀ ਪੈਣਾ ਸੀ ਮਜਬੂਰੀ 'ਚ, ਕਿਉਂਕਿ ਅੱਗੇ ਕਣਕ ਲਈ ਫਸਲ ਤਿਆਰ ਕਰਨੀ ਆ ਨਾ। ਤੇ ਤੁਸੀਂ ਮੌਕੇ ਦਾ ਦੇਖ ਹੀ ਲਓ, ਉੱਥੇ ਕੋਈ ਕੀ ਆਇਆ ਨਹੀਂ ਹੈਗਾ ਦੇਖਣ ਸਾਡੇ ਨਾ, ਕਿ ਤੁਸੀਂ ਮੌਕੇ ਦਾ ਦੇਖ ਲਓ, ਚੈੱਕ ਕਰ ਸਕਦੇ ਹੋ ਕਿ ਕਿੰਨਾ ਕੁ ਦਾ ਨੁਕਸਾਨ ਹੋਇਆ ਹੈਗਾ।
'ਚ ਇੱਕ ਦਾਣਾ ਵੀ ਸਹੀ ਨਹੀਂ ਹੈ, ਸਾਰੀ ਫਸਲ ਬਰਬਾਦ ਹੈ।
ਪਰ ਸਰਕਾਰ ਦੁਆਰਾ ਕੋਈ ਵੀ ਜਾਂ ਅਧਿਕਾਰੀ, ਸਰਕਾਰੀ ਅਧਿਕਾਰੀ ਨਾ ਤੇ ਫਸਲ ਨੂੰ ਦੇਖਣ ਆਇਆ ਮੌਕੇ ਤੇ, ਨਾ ਤੇ ਉਹਨਾਂ ਨੇ ਕੋਈ ਸਾਨੂੰ ਮੁਆਵਜ਼ਾ ਦਿੱਤਾ ਅਜੇ ਤੱਕ।
ਇੱਥੇ ਝੋਨੇ ਦੀ।
ਤੇ ਉਧਰ ਸੰਗਰੂਰ ਦੇ ਕਿਸਾਨਾਂ ਦਾ ਖਾਦ ਦੇ ਦੁਕਾਨਦਾਰਾਂ ਤੇ ਇਲਜ਼ਾਮ ਹੈ ਕਿ ਦੁਕਾਨਦਾਰਾਂ ਦੇ ਵੱਲੋਂ ਜ਼ਬਰਦਸਤੀ ਉਹਨਾਂ ਨੂੰ ਵਾਧੂ ਸਮੱਗਰੀ ਦਿੱਤੀ ਜਾ ਰਹੀ ਹੈ ਕਿ ਡੀਏਪੀ ਖਾਦ ਦੇ ਨਾਲ-ਨਾਲ ਹੋਰ ਸਮਾਨ ਵੀ ਧੱਕੇ ਦੇ ਨਾਲ ਵੇਚਿਆ ਜਾ ਰਿਹਾ ਹੈ। ਦੁਕਾਨਦਾਰਾਂ ਤੇ ਇਹ ਇਲਜ਼ਾਮ ਕਿਸਾਨਾਂ ਦੇ ਵੱਲੋਂ ਲਾਇਆ ਗਿਆ ਹੈ ਕਿ ਪੈਸਟੀਸਾਈਡ ਦੁਕਾਨਦਾਰਾਂ ਨੇ ਵੀ ਇਸ ਸੰਬੰਧੀ ਪ੍ਰਸ਼ਾਸਨ ਦੇ ਕੋਲ ਸ਼ਿਕਾਇਤ ਕੀਤੀ ਹੈ ਕਿ ਜੇ ਪਿੱਛੇ ਤੋਂ ਸਮਾਨ ਨਾ ਲਈਏ ਤਾਂ ਸਾਡੇ ਕੋਲ ਖਾਦ ਨਹੀਂ ਭੇਜੀ ਜਾਂਦੀ। ਤਾਂ ਦੋਵਾਂ ਦੇ ਵੱਲੋਂ ਆਪੋ ਆਪਣਾ ਦੁੱਖੜਾ ਬਿਆਨ ਕੀਤਾ ਗਿਆ, ਜਿੱਥੇ ਇੱਕ ਪਾਸੇ ਕਿਸਾਨ ਕਹਿ ਰਹੇ ਨੇ ਕਿ ਜੇਕਰ ਉਹਨਾਂ ਨੇ ਡੀਏਪੀ ਖਾਦ ਲੈਣੀ ਹੈ ਤਾਂ ਉਹਨਾਂ ਨੂੰ ਹੋਰ ਸਮਾਨ ਨਾਲ ਲੈਣ ਲਈ ਕਿਹਾ ਜਾਂਦਾ ਏ, ਤੇ ਦੂਜੇ ਪਾਸੇ ਜਿਹੜੇ ਪੈਸਟੀਸਾਈਡ ਦੁਕਾਨਦਾਰ ਨੇ, ਜਿਹੜੇ ਮਾਲਕ ਨੇ ਦੁਕਾਨ ਦੇ, ਉਹ ਕਹਿੰਦੇ ਨੇ ਕਿ ਸਾਨੂੰ ਵੀ ਪਿੱਛੇ ਤੋਂ ਸਮਾਨ ਧੱਕੇ ਦੇ ਨਾਲ ਦਿੱਤਾ ਜਾਂਦਾ ਹੈ, ਜੇ ਅਸੀਂ ਪਿੱਛੇ ਤੋਂ ਸਮਾਨ ਨਾ ਲਈਏ ਤਾਂ ਸਾਨੂੰ ਖਾਦ ਹੀ ਨਹੀਂ ਭੇਜੀ ਜਾਂਦੀ। ਤਾਂ ਜਿਸ ਕਰਕੇ ਉਹ ਵੀ ਅੱਗੇ ਦੁਕਾਨਦਾਰ ਵੀ ਜਿਹੜੇ ਨੇ ਉਹ ਕਿਸਾਨਾਂ ਨੂੰ ਡੀਏਪੀ ਖਾਦ ਦੇ ਨਾਲ-ਨਾਲ ਹੋਰ ਸਮੱਗਰੀ ਵੇਚ ਰਹੇ ਨੇ। ਤਾਂ ਇਸੇ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੇ ਕੋਲ ਸ਼ਿਕਾਇਤ ਪਹੁੰਚੀ ਹੈ। ਦੇਖਣਾ ਹੋਏਗਾ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕਰਦਾ ਹੈ। ਪਰ ਕਿਸਾਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਇੱਕ ਤਾਂ ਪਹਿਲਾਂ ਹੀ ਉਹਨਾਂ ਤੇ ਆਰਥਿਕ ਮਾਰ ਹੈ, ਕਿਸਾਨਾਂ ਦੀ ਫਸਲ ਹੜ੍ਹਾਂ ਦੇ ਨਾਲ ਵੀ ਬਰਬਾਦ ਹੋਈ ਹੈ, ਮੀਂਹ ਦੇ ਨਾਲ ਵੀ ਬਰਬਾਦ ਹੋਈ ਹੈ। ਹੁਣ ਦੂਜੇ ਪਾਸੇ ਜਦੋਂ ਡੀਏਪੀ ਲੈਣ ਜਾਈਏ ਤਾਂ ਹੋਰ ਸਮੱਗਰੀ ਨਾਲ ਦੇ ਦਿੱਤੀ ਜਾਂਦੀ ਹੈ, ਉਸ ਦਾ ਵੀ ਮੁੱਲ ਤਾਰਨਾ ਪੈਂਦਾ, ਤਾਂ ਆਰਥਿਕ ਤੌਰ ਤੇ ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਪਰ ਦੂਜੇ ਪਾਸੇ ਪੈਸਟੀਸਾਈਡ ਮਾਲਕ ਆਪਣਾ ਦੁੱਖ ਬਿਆਨ ਕਰ ਰਹੇ।
ਵੀ ਲਿਆਂਦਾ ਸਟੱਡੀ ਦੇ ਵਿੱਚੋਂ ਗਿਆਰਾਂ ਥੈਲੇ ਲੈ ਕੇ ਆਏ ਨੇ, ਜਿਹਦੇ ਨਾਲ ਇਹਨਾਂ ਨੂੰ ਆਹ ਸੱਤ ਸ਼ੀਸ਼ੀਆਂ ਦਿੱਤੀਆਂ ਗਈਆਂ ਨੇ, ਜਿਨ੍ਹਾਂ ਦੀ ਕੋਈ ਵਰਤੋਂ 'ਚ ਨਹੀਂ ਆਉਂਦੇ ਤੇ ਜੇ ਤੇ ਇਹਨੂੰ ਨਜਾਇਜ਼ ਖਰਚੇ ਤੋਂ ਬਚ ਸਕਦਾ। ਜੀਰੀ ਪਹਿਲਾਂ ਘੱਟ ਨਿਕਲੀ ਆ, ਉਹਦੇ ਕਾਰਨ ਕਿਸਾਨਾਂ ਨੂੰ ਜਿਹੜੀ ਆਹ ਧੱਕੇ ਨਾਲ ਥੋਪਿਆ ਜਾ ਰਿਹਾ ਯੂਰੀਆ ਤੇ ਡੀਏਪੀ ਕਹਿੰਦੇ ਨੇ ਇਹਨੂੰ, ਇਹਦੀ ਕੋਈ ਲੋੜ ਨਹੀਂ ਭਰਾਵੋ। ਜਿਹਦੇ ਲਈ ਜਿਹੜਾ ਡੀਏਪੀ ਆ, ਇਹਨੂੰ ਦੁਕਾਨਾਂ ਵਾਲੇ ਵੀ ਤੇ ਸਟੈਡੀਆਂ ਵਾਲੇ ਵੀ ਧੱਕੇ ਨਾਲ ਕਿਸਾਨਾਂ ਨੂੰ ਚਮੇੜਿਆ ਜਾ ਰਿਹਾ। ਜਿਹਦੀ ਆਹ ਲੋੜ ਆ ਉਹ ਨਾ ਕੋਈ ਖੇਤੀਬਾੜੀ ਵਾਲਾ, ਜਿਵੇਂ ਪਹਿਲਾਂ ਇਹਨਾਂ ਨੇ ਨੈਨੋ ਵਗੈਰਾ ਦਿੱਤਾ, ਉਹ ਮੰਨ ਕੇ ਗਏ ਨੇ ਵੀ ਉਹ ਉਹਨਾਂ ਨੇ ਕੋਈ ਕੰਮ ਨਹੀਂ ਕਰਿਆ, ਲੋਕਾਂ ਨੇ ਦੱਸਿਆ ਉਹਨਾਂ ਨੂੰ। ਇਹਦੇ ਲਈ ਇਹਨਾਂ ਦੇ ਖੇਤੀਬਾੜੀ ਮੰਤਰੀ ਸੈਂਟਰ ਦੇ ਕਹੀ ਜਾ ਰਹੇ ਨੇ ਵੀ ਕਿਸਾਨਾਂ ਨੂੰ ਕੋਈ ਨਹੀਂ ਕੁਛ ਨਹੀਂ ਲਾ ਕੇ ਦਊਗਾ, ਦਿੱਤਾ ਜਾਊਗਾ। ਇਹਦੇ ਉੱਪਰ ਇਹਨਾਂ ਦੇ ਜਿਹੜੇ ਅਫਸਰ ਨੇ, ਡੀਸੀ ਸਾਹਿਬ ਤੇ ਜਾਂ ਚੀਫ, ਉਹਨਾਂ ਦੀ ਗੌਰ ਕਰਨੀ ਬਣਦੀ ਆ, ਜਿਨ੍ਹਾਂ ਦੀ ਕੋਈ ਗੌਰ ਨਹੀਂ ਇਹਨਾਂ।
ਇਸ ਖਬਰ ਤੇ ਮੇਰੇ ਸਹਿਯੋਗੀ ਚਰਨਜੀਵ ਕੌਸ਼ਲ ਜੁੜੇ ਨੇ। ਚਰਨਜੀਵ, ਇੱਕ ਪਾਸੇ ਕਿਸਾਨ ਕਹਿ ਰਹੇ ਨੇ ਕਿ ਉਹਨਾਂ ਤੇ ਆਰਥਿਕ ਬੋਝ ਪੈ ਰਿਹਾ ਹੈ, ਉਹਨਾਂ ਨੂੰ ਡੀਏਪੀ ਦੇ ਨਾਲ ਹੋਰ ਸਮਾਨ ਖਰੀਦਣਾ ਪੈ ਰਿਹਾ ਹੈ। ਦੂਜੇ ਪਾਸੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਵੀ ਪ੍ਰਸ਼ਾਸਨ ਤੱਕ ਗੁਹਾਰ ਲਾਈ ਹੈ ਕਿ ਸਾਨੂੰ ਵੀ ਪਿੱਛੋਂ ਇਹ ਸਮਾਨ ਆ ਰਿਹਾ। ਕੀ ਕੋਈ ਜਾਣਕਾਰੀ ਹੈ ਇਸ ਸੰਬੰਧੀ?
ਬਿਲਕੁਲ ਰਣਵੀਰ, ਜਦੋਂ ਅਸੀਂ ਇਸ ਮੁੱਦੇ ਦੇ ਉੱਪਰ ਪੈਸਟੀਸਾਈਡ ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦੇ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ ਸੁਖਵਿੰਦਰ ਸਿੰਘ, ਉਹਨਾਂ ਨੇ ਵੱਡੇ ਖੁਲਾਸੇ ਕਰ ਦਿੱਤੇ ਨੇ।
ਜੀ
ਉਹ ਕਹਿ ਰਹੇ ਨੇ ਕਿ ਅਸੀਂ ਲੰਬੇ ਸਮੇਂ ਤੋਂ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਪਹਿਲਾਂ ਹੀ ਅਪੀਲ ਕਰ ਰਹੇ ਹਾਂ, ਸਾਡੀ ਜਿਹੜੀ ਹੈਗਾ ਕਿਤੇ ਸਾਡੇ ਜਿਹੜੇ ਸਾਡੇ ਜਿਹੜੇ ਮਤਲਬ ਦੁਕਾਨਦਾਰ ਨੇ, ਜਿਹੜੇ ਸਾਡੇ ਗ੍ਰਾਹਕ ਨੇ, ਉਹ ਸਾਡੇ ਕਿਸਾਨ ਨੇ, ਕਿਸਾਨਾਂ ਦੇ ਨਾਲ ਸਾਡੇ ਰਿਸ਼ਤੇ ਬਣੇ ਹੁੰਦੇ ਨੇ, ਪਰ ਜਦੋਂ ਇਸ ਮੌਕੇ ਦੇ ਉੱਪਰ ਆ ਕੇ ਕਿਸਾਨ ਸਾਡੇ ਤੋਂ ਖਾਦ ਮੰਗਦੇ ਨੇ, ਅਸੀਂ ਧੱਕੇ ਦੇ ਨਾਲ ਉਹਨਾਂ ਨੂੰ ਨਾਲ ਇਹ ਦਵਾਈਆਂ ਦਿੰਦੇ ਹਾਂ, ਤਾਂ ਸਾਡੇ ਰਿਸ਼ਤੇ ਖਰਾਬ ਹੁੰਦੇ ਨੇ। ਉਹਨਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਅਸੀਂ ਪ੍ਰਸ਼ਾਸਨ ਨਾਲ ਮੀਟਿੰਗ ਵੀ ਕਰ ਲਈ ਸੀ, ਖੇਤੀਬਾੜੀ ਚੀਫ ਦੇ ਨਾਲ ਵੀ ਸਾਨੇ ਮੀਟਿੰਗ ਕੀਤੀ ਆ, ਡੀਸੀ ਸਾਹਿਬ ਦੇ ਵੀ ਧਿਆਨ ਦੇ ਵਿੱਚ ਆ, ਤੇ ਸਾਡਾ ਲਿਖਤੀ ਸਮਝੌਤਾ ਵੀ ਹੋਇਆ ਸੀ ਕਿ ਸਾਨੂੰ ਹੁਣ ਹੋਲਸੇਲ ਤੋਂ ਜਿਹੜੀਆਂ ਉੱਪਰੋਂ ਦਵਾਈਆਂ ਹੁੰਦੀਆਂ ਨੇ ਉਹਦੇ ਵਿੱਚ ਸਾਨੂੰ ਫਾਲਤੂ ਖਾਦਾਂ ਨਹੀਂ ਦਿੱਤੀਆਂ ਜਾਣਗੀਆਂ, ਫਾਲਤੂ ਦਵਾਈਆਂ ਨਹੀਂ ਦਿੱਤੀਆਂ ਜਾਣਗੀਆਂ।
ਜੀ
ਪਰ ਫਿਰ ਵੀ ਉਹਨਾਂ ਨੇ ਦੋਸ਼ ਲਾਏ ਨੇ ਕਿ ਗਿਆਰਾਂ ਬੋਰੀਆਂ ਡੀਏਪੀ ਦੇ ਨਾਲ ਸੱਤ ਸ਼ੀਸ਼ੀਆਂ ਦੇ ਹਿਸਾਬ ਦੇ ਨਾਲ ਸਾਨੂੰ ਆ ਰਿਹਾ, ਜਿਹਦੇ ਕਰਕੇ ਸਾਨੂੰ ਅੱਗੇ ਕਿਸਾਨਾਂ ਨੂੰ ਦੇਣਾ ਪੈਂਦਾ, ਜਿਹਦੇ ਨਾਲ ਸਾਡੇ ਵੀ ਜਿਹੜੇ ਰਿਸ਼ਤੇ ਨੇ ਉਹ ਖਰਾਬ ਹੁੰਦੇ ਨੇ।
ਹੂੰ ਜੀ
ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਜਿਹੜੇ ਬਿਆਨ ਨੇ ਦੁਕਾਨਦਾਰਾਂ ਦੇ ਉਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ। ਪਰ ਇੱਕ ਵੱਡੇ ਸਵਾਲ ਇਹ ਨੇ ਕਿ ਹੁਣ ਤੱਕ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੀ ਹੈਗੀ ਆ ਸਿਰਫ ਤੇਈ ਹਜ਼ਾਰ ਮੈਟ੍ਰਿਕ ਟਨ ਖਾਦ ਆਈ ਆ, ਕੁੱਲ ਜਿਹੜੀ ਲਾਗਤ ਹੁੰਦੀ ਆ ਉਹ ਬਿਆਲੀ ਹਜ਼ਾਰ ਮੈਟ੍ਰਿਕ ਟਨ ਦੀ ਆ, ਤਾਂ ਵੀਹ ਹਜ਼ਾਰ ਮੈਟ੍ਰਿਕ ਟਨ ਜਾਂ ਤੇਈ ਹਜ਼ਾਰ ਮੈਟ੍ਰਿਕ ਟਨ ਜਿਹੜਾ ਹਜੇ ਤੱਕ ਰਹਿੰਦਾ, ਉਹਦੇ ਨਾਲ ਵੀ ਅਗਰ ਇਸੇ ਤਰੀਕੇ ਦੇ ਨਾਲ ਫਾਲਤੂ ਦਵਾਈਆਂ ਆਉਣਗੀਆਂ ਤੇ ਉਹ ਇਸੇ ਤਰੀਕੇ ਨਾਲ ਦੁਕਾਨਦਾਰਾਂ ਨੂੰ, ਕਿਸਾਨਾਂ ਨੂੰ ਵੇਚਣੀਆਂ ਪੈਣਗੀਆਂ, ਤਾਂ ਜਾ ਕੇ ਜਿਹੜਾ ਕਿਸਾਨਾਂ ਦਾ ਉਹ ਵੱਡਾ ਨੁਕਸਾਨ ਹੋਊਗਾ ਅਗਰ ਪ੍ਰਸ਼ਾਸਨ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ।
ਜੀ ਬਿਲਕੁਲ
ਜੀ ਰਣਵੀਰ।
ਠੀਕ ਹੈ ਚਰਨਜੀਤ, ਬਹੁਤ ਸ਼ੁਕਰੀਆ। ਚਰਨਜੀਤ ਕੌਸ਼ਲ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਕਿਸਾਨਾਂ ਤੇ ਦੋਹਰੀ ਮਾਰ ਪੈ ਰਹੀ ਹੈ। ਪਹਿਲਾਂ ਹੀ ਕਿਸਾਨ ਆਰਥਿਕ ਤੌਰ ਤੇ ਟੁੱਟੇ ਹੋਏ ਨੇ ਤੇ ਹੁਣ ਜਦੋਂ ਡੀਏਪੀ ਖਾਦ ਲੈਣ ਜਾਂਦੇ ਨੇ ਤਾਂ ਹੋਰ ਦਵਾਈਆਂ, ਹੋਰ ਸਮਾਨ ਉਹਨਾਂ ਨੂੰ ਦੇ ਦਿੱਤਾ ਜਾਂਦਾ ਹੈ, ਜਿਸ ਦਾ ਉਹਨਾਂ ਨੂੰ ਭਰਪਾਈ ਕਰਨੀ ਪੈ ਰਹੀ ਹੈ, ਆਰਥਿਕ ਤੌਰ ਤੇ ਨੁਕਸਾਨ ਹੋ ਰਿਹਾ ਹੈ। ਤੇ ਉਧਰ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਦੇ ਵਿੱਚ ਬਵਾਲ ਹੋਇਆ। ਇੱਕ ਪਰਿਵਾਰ ਨੇ ਪੁਲਿਸ ਤੇ ਗੰਭੀਰ ਇਲਜ਼ਾਮ ਲਾਏ ਨੇ ਕਿ ਪੁਲਿਸ ਹਿਰਾਸਤ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ। ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ ਕਿ ਪੁਲਿਸ ਨੇ ਸਾਡੇ ਸਾਹਮਣੇ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਹੈ। ਪੀੜਤ ਪਰਿਵਾਰ ਨੇ ਹਸਪਤਾਲ ਦੇ ਬਾਹਰ ਪ੍ਰਦਰਸ਼ਨ ਵੀ ਕੀਤਾ। ਪਰਿਵਾਰ ਨੇ ਇਨਸਾਫ ਦੀ ਗੁਹਾਰ ਲਾਈ ਹੈ। ਸੁਲਤਾਨਪੁਰ ਦਾ ਪਿੰਡ ਹੈ ਮਸੀਤਾ, ਜਿੱਥੋਂ ਦਾ ਇਹ ਮਾਮਲਾ ਹੈ। ਮਸੀਤਾ ਪਿੰਡ ਦੇ ਵਿੱਚ ਬੀਤੇ ਦਿਨੀ ਇੱਕ ਨੌਜਵਾਨ ਦੀ ਮੌਤ ਹੋਈ ਸੀ ਤੇ ਪੁਲਿਸ ਨੇ ਹਿਰਾਸਤ 'ਚ ਕੁਝ ਸ਼ਖਸ ਨੂੰ ਲਿਆ ਸੀ। ਤਾਂ ਹੁਣ ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ ਕਿ ਪੁਲਿਸ ਦੇ ਵੱਲੋਂ ਇਸ ਨੌਜਵਾਨ ਦੀ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਇਸ ਦੀ ਜਾਨ ਗਈ ਹੈ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ ਹੈ। ਹਾਲਾਂਕਿ ਪੁਲਿਸ ਦਾ ਇਸ ਸੰਬੰਧੀ ਕੀ ਕਹਿਣਾ ਉਹ ਵੀ ਦੇਖਦੇ ਹਾਂ, ਪਰ ਪਰਿਵਾਰ ਦੇ ਵੱਲੋਂ ਜ਼ਰੂਰ ਪੁਲਿਸ ਤੇ ਇਹ ਗੰਭੀਰ ਇਲਜ਼ਾਮ ਲਾਏ ਗਏ ਨੇ।
ਭਾਈ ਬਲਦੇਵ ਜਿਹੜਾ ਵਾ, ਬਲਦੇਵ ਏਦਾਂ ਗਲੇ ਤੇ ਹੱਥ ਰੱਖ ਕੇ ਬੋਲਦਾ। ਉਹਨੂੰ ਅਸੀਂ ਕਿਹਾ ਕਿ ਭਾਜੀ ਮਾਰਨਾ ਮਾਰਨਾ, ਬੱਚੇ ਮਰ ਜਾਣਗੇ। ਇਹਨਾਂ ਨੇ ਰਾਤ ਉਹ ਕੁੱਟਣੀ ਕੁੱਟੇ ਮੁੰਡੇ, ਉਹ ਕੁੱਟਣੀ ਕੁੱਟੇ। ਹੁਣ ਜਦੋਂ ਸਾਡਾ ਮੁੰਡਾ ਮਰ ਗਿਆ, ਉਦੋਂ ਇਹ ਸਾਰੀ ਪੁਲਿਸ ਕੁੱਤਿਆਂ ਵਾਂਗੂ ਇਕੱਠੀ ਹੋ ਕੇ ਤੇ ਇੱਥੇ ਹਸਪਤਾਲ ਲੈ ਆਏ ਸਾਡੇ ਮੁੰਡੇ।
ਨਾਲ
ਘਟਨਾ ਹੋਈ ਕਿ ਪੁਲਿਸ ਵਾਲਿਆਂ ਨੇ ਮਾਰ ਦਿੱਤਾ।
ਪੁਲਿਸ ਨੇ ਮਾਰ ਕੀ ਕਿਸ ਕੰਮ ਦੇ ਵਿੱਚ ਅਰੈਸਟ ਪਾਈ ਸੀ?
ਹਾਂਜੀ, ਕੱਲ ਅਸੀਂ ਪੇਸ਼ ਕਰਕੇ ਗਏ ਆ
ਹਾਂ, ਆਪ ਵੀ
ਇਹਦਾ। ਹਾਂਜੀ, ਸਰਪੰਚ ਦਾ ਮੁੰਡਾ ਮੁੱਕ ਗਿਆ ਆਪ, ਠੀਕ ਆ। ਇਹਨਾਂ ਮੇਰੇ ਨਿਆਣੇ ਦਾ ਨਾਂ ਲਾਤਾ, ਦੱਸਣ ਗਏ, ਇਹਨਾਂ ਨੂੰ ਫਸਾਤਾ ਵੀ ਇਹ ਤੁਸੀਂ ਇਹ ਦੇਖ ਕੇ ਆਏ, ਦੇਖ ਕੇ ਦੱਸਿਆ ਆਣ ਕੇ, ਠੀਕ ਆ। ਆਣ ਕੇ ਜਦੋਂ ਦੱਸਿਆ ਤੇ ਫਿਰ ਜਦੋਂ ਮੁੰਡੇ ਘੱਲੇ ਨਾਲ ਇਹਨਾਂ ਨੇ ਜਾ ਕੇ ਤੇ ਆ ਮੁੰਡੇ ਮੇਰੇ ਨੇ ਜਾ ਕੇ ਦੱਸਿਆ ਵੀ ਇੱਥੇ ਪਿਆ, ਤੇ ਇਸ ਕਰਕੇ ਇਹਨਾਂ ਨੇ ਆਪਦੇ ਮੁੰਡੇ ਨੂੰ ਸਾਂਭ ਸੂਤ ਕੇ ਫੇਰ ਕੰਮ ਕੀਤਾ।
ਇਹ ਮੁੰਡਾ
ਇੱਕ ਇਨਸੀਡੈਂਟ ਸਾਡੇ ਇੱਥੇ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਜਿਹੜੀ ਹੁਣ ਕਾਰਵਾਈ ਕਰਵਾ ਰਹੇ ਹੈਗੇ ਆ ਮੈਜਿਸਟ੍ਰੇਟ ਸਾਹਿਬ ਤੋਂ ਤੋਂ ਉਸ ਤੋਂ ਬਾਅਦ ਜੋ ਵੀ ਫੈਕਟਸ ਜੋ ਵੀ ਅਹ, ਆਉਣਗੇ, ਉਸ ਹਿਸਾਬ ਦੇ ਜੋ ਵੀ ਕਾਰਵਾਈ ਬਣਦੀ ਹੈਗੀ ਉਹ ਕਰਾਂਗੇ। ਫਿਲਹਾਲ ਜਿਹੜਾ ਹੈਗਾ ਇਮੀਡੀਏਟਲੀ ਜਿਹੜੀ ਹੈਗੀ ਆ ਅਸੀਂ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਮੁਤਾਬਕ ਜਿਹੜੀ ਹੈਗੀ ਆ ਮੈਜਿਸਟ੍ਰੇਟ ਸਾਹਿਬ ਤੋਂ ਇਹਨਾਂ ਦੀ ਜਿਹੜੀ ਇਨਕੁਆਇਰੀ ਕਰਵਾ ਰਹੇ।
ਇਹ ਸਰ, ਉਹਨਾਂ ਵੱਲੋਂ ਬੜੇ ਗੰਭੀਰ ਆਰੋਪ ਪੁਲਿਸ ਦੇ ਉੱਤੇ ਲਾਏ ਗਏ ਕਿ ਹਾਂ ਵੀ ਪੁਲਿਸ ਨੇ ਖੁਦ ਚਿੱਟਾ ਦੇ ਰਹੀ ਸੀ ਉਹਨੂੰ, ਕੋਸ਼ਿਸ਼ ਕੀਤੀ ਗਈ, ਕੁੱਟਮਾਰ ਕੀਤੀ ਗਈ। ਤੇ ਇਸ ਤਰ੍ਹਾਂ ਦੇ ਗੰਭੀਰ ਆਰੋਪ ਜਿਹੜੇ ਪਰਿਵਾਰ ਵੱਲੋਂ ਲਾਏ ਜਾ ਰਹੇ।
ਦੇਖੋ, ਇਹ ਚੀਜ਼ਾਂ ਇਸ ਇਨੀਸ਼ੀਅਲ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜ ਤੇ ਹੈਗੀ ਹੈ ਤੇ ਜੇ ਜਿਹੜੇ ਫੈਕਟਸ ਹੈਗੇ ਉਹਨਾਂ ਨੂੰ ਵੈਰੀਫਾਈ ਕਰਕੇ ਹੀ ਕਾਰਵਾਈ ਕੀਤੀ ਜਾਊਗੀ। ਐਸੀ ਵੈਸੀ ਅਜੇ ਤੱਕ ਕੋਈ ਗੱਲ ਨਹੀਂ ਹੈਗੀ।
ਬਾਲੀਵੁੱਡ ਅਦਾਕਾਰ ਸਤੀਸ਼ ਸ਼ਾਹ ਦਾ ਦੇਹਾਂਤ ਹੋ ਗਿਆ ਹੈ। ਚੁਹੱਤਰ ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ ਨੇ। ਦੱਸ ਦਈਏ ਕਿ ਇਹ ਜੋ ਹੈ ਜ਼ਿੰਦਗੀ ਸੀਰੀਅਲ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਇਸ ਤੋਂ ਬਿਨਾਂ ਸਾਰਾ ਭਾਈ ਵਰਸਸ ਸਾਰਾ ਭਾਈ ਦੇ ਵਿੱਚ ਵੀ ਰੋਲ ਪਲੇ ਕੀਤਾ ਗਿਆ ਸੀ। ਫਿਲਮ ਮੈਂ ਹੂੰ ਨਾ ਕੱਲ ਹੋ ਨਾ ਹੋ ਚ ਵੀ ਸਤੀਸ਼ ਸ਼ਾਹ ਦੇ ਵੱਲੋਂ ਭੂਮਿਕਾ ਨਿਭਾਈ ਗਈ। ਸਤੀਸ਼ ਸ਼ਾਹ ਨੇ ਸੌ ਤੋਂ ਵੱਧ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਦਾ ਦੇਹਾਂਤ ਹੋ ਗਿਆ ਹੈ। ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਸਤੀਸ਼ ਸ਼ਾਹ ਚੁਹੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ। ਬਹੁਤ ਸਾਰੀਆਂ ਫਿਲਮਾਂ, ਬਹੁਤ ਸਾਰੀਆਂ ਬਾਲੀਵੁੱਡ ਦੀਆਂ ਹਿੰਦੀ ਫਿਲਮਾਂ ਦੇ ਵਿੱਚ ਰੋਲ ਉਹਨਾਂ ਦੇ ਵੱਲੋਂ ਨਿਭਾਇਆ ਗਿਆ। ਆਪਣੇ ਰੋਲ ਦੇ ਨਾਲ, ਆਪਣੇ ਅਦਾਕਾਰੀ ਦੇ ਨਾਲ ਚੰਗੀ ਛਾਪ ਉਹਨਾਂ ਦੇ ਵੱਲੋਂ ਛੱਡੀ ਗਈ ਤੇ ਚੁਹੱਤਰ ਸਾਲ ਦੀ ਉਮਰ ਦੇ ਵਿੱਚ ਸਤੀਸ਼ ਸ਼ਾਹ ਦਾ ਦੇਹਾਂਤ ਹੋ ਗਿਆ ਹੈ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਕਰੀਬ ਕਰੀਬ ਸੌ ਤੋਂ ਵੱਧ ਫਿਲਮਾਂ ਦੇ ਵਿੱਚ ਸਤੀਸ਼ ਸ਼ਾਹ ਨੇ ਆਪਣੀ ਭੂਮਿਕਾ ਨਿਭਾਈ ਹੈ। ਤੇ ਹੁਣ ਗੱਲ ਮੌਸਮ ਦੀ। ਦੱਸਿਆ ਇਹ ਜਾ ਰਿਹਾ ਹੈ ਕਿ ਇਸ ਵਾਰ ਪੰਜਾਬ ਹਿਮਾਚਲ ਤੋਂ ਵੀ ਠੰਡਾ ਹੋ ਸਕਦਾ ਹੈ। ਮੌਸਮ ਵਿਭਾਗ ਦੇ ਵੱਲੋਂ ਇਹ ਭਵਿੱਖਬਾਣੀ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਦਸੰਬਰ ਮਹੀਨੇ ਤੋਂ ਹੀ ਸੀਤ ਲਹਿਰ ਸ਼ੁਰੂ ਹੋ ਜਾਵੇਗੀ। ਇਸ ਵਾਰ ਪਿਛਲੇ ਸਾਲ ਨਾਲੋਂ ਜ਼ਿਆਦਾ ਠੰਡ ਪੈਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ। ਇਸ ਮਹੀਨੇ ਦੇ ਅੰਤ ਤੱਕ ਤਾਪਮਾਨ ਦੇ ਵਿੱਚ ਗਿਰਾਵਟ ਸ਼ੁਰੂ ਹੋ ਜਾਵੇਗੀ। ਨਵੰਬਰ ਮਹੀਨੇ ਪੱਚੀ ਤੋਂ ਅਠਾਈ ਡਿਗਰੀ ਸੈਲਸੀਅਸ ਤੱਕ ਤਾਪਮਾਨ ਰਹੇਗਾ ਦਿਨ ਦਾ ਅਤੇ ਰਾਤ ਦਾ ਤਾਪਮਾਨ ਦਸ ਤੋਂ ਲੈ ਕੇ ਪੰਦਰਾਂ ਡਿਗਰੀ ਸੈਲਸੀਅਸ ਤੱਕ ਜਾਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ। ਦਸੰਬਰ ਅਤੇ ਜਨਵਰੀ ਮਹੀਨੇ 'ਚ ਪੰਜਾਬ ਦੇ ਵਿੱਚ ਸੀਤ ਲਹਿਰ ਚੱਲੇਗੀ ਅਤੇ ਜਨਵਰੀ ਤੇ ਫਰਵਰੀ ਮਹੀਨੇ ਸੰਘਣੀ ਧੁੰਦ ਤੇ ਕੋਹਰੇ ਦੀ ਭਵਿੱਖਬਾਣੀ ਵੀ ਕੀਤੀ ਗਈ ਹੈ। ਘੱਟ ਤੋਂ ਘੱਟ ਤਾਪਮਾਨ ਹੋਰ ਹੇਠਾਂ ਜਾਣ ਦੀ ਵੀ ਸੰਭਾਵਨਾ ਹੈ। ਜਲੰਧਰ, ਅੰਮ੍ਰਿਤਸਰ ਅਤੇ ਲੁਧਿਆਣਾ 'ਚ ਇਸ ਵਾਰ ਹਿਮਾਚਲ ਤੋਂ ਵੀ ਜ਼ਿਆਦਾ ਠੰਡ ਪੈ ਸਕਦੀ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਹਿਮਾਚਲ ਦੇ ਪਹਾੜੀ ਇਲਾਕਿਆਂ ਤੋਂ ਵੀ ਹੇਠਾਂ ਜਾਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਵੱਲੋਂ ਇਹ ਭਵਿੱਖਬਾਣੀ ਕੀਤੀ ਗਈ ਹੈ ਕਿ ਪੰਜਾਬ ਦੇ ਕਈ ਇਲਾਕੇ ਇਸ ਵਾਰ ਹਿਮਾਚਲ ਤੋਂ ਵੀ ਠੰਡੇ ਰਹਿਣਗੇ। ਦਸੰਬਰ ਅਤੇ ਜਨਵਰੀ ਦੇ ਵਿੱਚ ਸੀਤ ਲਹਿਰ ਚੱਲੇਗੀ। ਜਲੰਧਰ, ਅੰਮ੍ਰਿਤਸਰ ਤੇ ਲੁਧਿਆਣਾ ਦੇ ਵਿੱਚ ਸਭ ਤੋਂ ਵੱਧ ਠੰਡ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਗੱਲ ਹਵਾ ਦੀ ਕਰੀਏ ਕਿ ਪੰਜਾਬ ਦੇ ਵਿੱਚ ਆਬੋ ਹਵਾ ਕਿਸ ਤਰ੍ਹਾਂ ਦੀ ਹੈ। ਪੰਜਾਬ ਦੀ ਆਬੋ ਹਵਾ ਦੇ ਵਿੱਚ ਪਹਿਲਾਂ ਨਾਲੋਂ ਸੁਧਾਰ ਹੋਇਆ ਏ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਦੋ ਸੌ ਤੋਂ ਹੇਠਾਂ ਆ ਗਿਆ ਹੈ। ਹਾਲਾਂਕਿ ਕਪੂਰਥਲਾ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਦੋ ਸੌ ਦਸ ਤੇ ਅਬੋਹਰ 'ਚ ਏਅਰ ਕੁਆਲਿਟੀ ਇੰਡੈਕਸ ਦੋ ਸੌ ਸੱਤਰ ਦਰਜ ਕੀਤਾ ਗਿਆ। ਪਿਛਲੇ ਦਿਨੀ ਕਪੂਰਥਲਾ 'ਚ ਏਅਰ ਕੁਆਲਿਟੀ ਇੰਡੈਕਸ ਗਿਆਰਾਂ ਸੌ ਤੋਂ ਵੀ ਪਾਰ ਹੋ ਗਿਆ ਸੀ। ਦਿੱਲੀ ਦੇ ਵਿੱਚ ਇਸ ਵੇਲੇ ਏ ਕਿਊ ਆਈ ਦੋ ਸੌ ਤੋਂ ਉੱਪਰ ਦਰਜ ਕੀਤਾ ਗਿਆ। ਆਨੰਦ ਵਿਹਾਰ ਦਾ ਏ ਕਿਊ ਆਈ ਦੋ ਸੌ ਅੱਠ ਦਰਜ ਕੀਤਾ ਗਿਆ। ਹਾਲਾਂਕਿ ਇਸ ਨੂੰ ਗੰਭੀਰ ਮੰਨਿਆ ਜਾਂਦਾ, ਪਰ ਪਹਿਲਾਂ ਨਾਲੋਂ ਇਸ ਦੇ ਵਿੱਚ ਸੁਧਾਰ ਜ਼ਰੂਰ ਹੋ ਰਿਹਾ ਹੈ, ਕਿਉਂਕਿ ਜਿਸ ਢੰਗ ਦੇ ਨਾਲ ਹਜ਼ਾਰ ਤੱਕ ਪਹੁੰਚ ਚੁੱਕਿਆ ਸੀ, ਉਸ ਦੇ ਮੁਕਾਬਲੇ ਹੁਣ ਦੋ ਸੌ ਦੇ ਨੇੜੇ ਤੇੜੇ ਹੈ। ਹੁਣ ਰਾਹਤ ਜ਼ਰੂਰ ਹੈ, ਪਹਿਲਾਂ ਨਾਲੋਂ ਜ਼ਰੂਰ ਜਿਹੜਾ ਪੋਲਿਊਸ਼ਨ ਹੈ ਉਹ ਘਟਿਆ ਹੈ।
ਅਕਾਊਂਟਸ ਤੇ ਕਾਰਵਾਈ ਦੇ ਹੁਕਮ ਮੋਹਾਲੀ ਕੋਰਟ ਦੇ ਵੱਲੋਂ ਦਿੱਤੇ ਗਏ ਨੇ। ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਵੀ ਇਹ ਹੁਕਮ ਦਿੱਤੇ ਗਏ ਨੇ। ਚੌਵੀ ਘੰਟੇ 'ਚ ਵੀਡੀਓ ਹਟਾਉਣ ਦੇ ਇਹ ਆਦੇਸ਼ ਨੇ। ਗੂਗਲ ਨੂੰ ਹੁਕਮ ਹੈ ਸਰਚ 'ਚ ਨਾ ਦਿਖੇ ਅਜਿਹਾ ਕੋਈ ਵੀ ਕੰਟੈਂਟ ਤੇ ਦਸ ਦਿਨਾਂ 'ਚ ਰਿਪੋਰਟ ਸੌਂਪਣ ਦੇ ਹੁਕਮ ਵੀ ਦਿੱਤੇ ਗਏ ਨੇ। ਕਾਬਿਲੇ ਗੌਰ ਹੈ ਕਿ ਇਹ ਜੋ ਕਥਿਤ A I generated video ਹੈ ਸੀਐਮ ਭਗਵੰਤ ਮਾਨ ਦੀ, ਇਹ ਪੋਸਟ ਕੀਤੀ ਗਈ ਜਗਮਨ ਸਮਰਾ ਨਾਂ ਦੇ ਸ਼ਖਸ ਦੇ ਵੱਲੋਂ। ਹਾਲਾਂਕਿ ਇਹ ਕੈਨੇਡੀਅਨ ਸਿਟੀਜ਼ਨ ਹੈ ਤੇ A I generated ਇਹ ਵੀਡੀਓ ਹੈ। ਆਮ ਆਦਮੀ ਪਾਰਟੀ ਦਾ ਇਸ ਗੱਲ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਵੱਲੋਂ ਇਸ ਕੰਟੈਂਟ ਨੂੰ ਵਾਇਰਲ ਕੀਤਾ ਜਾ ਰਿਹਾ ਹੈ, ਸੀਐਮ ਭਗਵੰਤ ਮਾਨ ਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਰਿਹਾ ਹੈ। ਪਰ ਦੂਸਰੇ ਪਾਸੇ ਬੀਜੇਪੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸੀਐਮ ਭਗਵੰਤ ਮਾਨ ਦੇ ਵੱਲੋਂ ਚੁੱਪੀ ਅੜਤਾਲੀ ਘੰਟੇ ਬਾਅਦ ਕਿਉਂ ਤੋੜੀ ਗਈ ਹੈ। ਹਾਲਾਂਕਿ ਸੀਐਮ ਭਗਵੰਤ ਮਾਨ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਆਪਣੀ ਜਿਨ੍ਹਾਂ ਦੀ ਇੱਜ਼ਤ ਲੀਰੋ ਲੀਰ ਹੋਈ ਪਈ ਹੈ, ਉਹ ਦੂਸਰਿਆਂ ਦੀ ਪਗੜੀ ਨੂੰ ਉਛਾਲ ਰਹੇ ਨੇ। ਇਸ ਤਰੀਕੇ ਦੇ ਨਾਲ ਸੀਐਮ ਭਗਵੰਤ ਮਾਨ ਨੇ ਵਿਰੋਧੀਆਂ ਨੂੰ ਜਵਾਬ ਵੀ ਦਿੱਤਾ ਸੀ, ਬੀਜੇਪੀ ਨੂੰ ਜਵਾਬ ਦਿੱਤਾ ਸੀ। ਤੇ ਹੁਣ ਕਥਿਤ ਫਰਜ਼ੀ ਵੀਡੀਓ ਮਾਮਲੇ ਨਾਲ ਜੁੜੀ ਵੱਡੀ ਖਬਰ, ਮਾਮਲੇ 'ਚ ਮੋਹਾਲੀ ਕੋਰਟ ਨੇ ਨਵਾਂ ਹੁਕਮ ਜਾਰੀ ਕੀਤਾ ਹੈ ਕਿ ਵੀਡੀਓ ਨੂੰ ਸ਼ੇਅਰ ਵੀ ਨਾ ਕੀਤਾ ਜਾਏ। ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਇਹ ਹੁਕਮ ਦਿੱਤੇ ਗਏ ਨੇ। ਚੌਵੀ ਘੰਟੇ 'ਚ ਵੀਡੀਓ ਹਟਾਉਣ ਦੇ ਇਹ ਹੁਕਮ ਨੇ। ਗੂਗਲ ਨੂੰ ਇਹ ਹੁਕਮ ਨੇ ਸਰਚ 'ਚ ਅਜਿਹਾ ਕੋਈ ਵੀ ਕੰਟੈਂਟ ਨਾ ਦਿਖੇ, ਦਸ ਦਿਨਾਂ 'ਚ ਰਿਪੋਰਟ ਸੌਂਪਣ ਦੇ ਹੁਕਮ ਜੋ ਨੇ ਉਹ ਦਿੱਤੇ ਗਏ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਸਿਆਸਤ ਵੀ ਕਾਫੀ ਭਖੀ ਹੋਈ ਹੈ, ਕਿਉਂਕਿ ਕਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਇਲਜ਼ਾਮ ਬੀਜੇਪੀ ਤੇ ਲਗਾ ਰਹੀ ਹੈ ਕਿ ਸੀਐਮ ਭਗਵੰਤ ਮਾਨ ਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਰਿਹਾ, ਪਰ ਦੂਸਰੇ ਪਾਸੇ ਬੀਜੇਪੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਹ ਜੇ ਵੀਡੀਓ ਏਆਈ ਜਨਰੇਟਡ ਹੈ ਤੇ ਇਸ ਵੀਡੀਓ ਦੀ ਗਹਿਨਤਾ ਦੇ ਨਾਲ ਜਾਂਚ ਕੀਤੀ ਜਾਣੀ ਚਾਹੀਦੀ।